ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, MP ਅੰਮ੍ਰਿ*ਤਪਾਲ ਸਿੰਘ ਹੋਣਾ ਨਾਲ ਜੁੜੀ ਹੋਈ। ਜੀ ਹਾਂ, ਦੱਸ ਦਈਏ ਕਿ ਅੱਜ ਹਾਈ ਕੋਰਟ ਦੇ ਵਿੱਚ ਪੂਰੇ ਮਾਮਲੇ ਦੇ ਉੱਪਰ ਸੁਣਵਾਈ ਸੀ, ਤਾਂ ਸੁਣਵਾਈ ਦੌਰਾਨ ਪੰਜਾਬ ਸਰਕਾਰ ਨੇ ਸਾਰੀ ਡਿਟੇਲ ਦਿੱਤੀ ਔਰ ਕਿਹੜੇ ਸੱਤ ਸਾਥੀਆਂ ਨੂੰ ਜਿਹੜਾ ਤੁਹਾਨੂੰ ਦੱਸ ਦਈਏ ਕਿ ਪੰਜਾਬ ਲਿਆਂਦਾ ਜਾਣਾ ਡਿਬਰੂਗੜ੍ਹ ਤੋਂ, ਉਹਨਾਂ ਦੇ ਨਾਂ ਵੀ ਨਸ਼ਰ ਕੀਤੇ ਗਏ ਹੈ। ਤਾਂ ਦੱਸ ਦਈਏ ਕਿ ਅੰਮ੍ਰਿ*ਤਪਾਲ ਸਿੰਘ ਹੋਣਾ ਦੇ ਚਾਚਾ ਹਰਜੀਤ ਸਿੰਘ, ਦਲਜੀਤ ਕਲਸੀ ਔਰ ਬਸੰਤ ਸਿੰਘ ਤੇ ਨਾਲ ਗੁਰੀ ਔਜਲਾ ਸਮੇਤ 3 ਜਾਣੇ ਹੋਰ ਜਿਹੜੇ ਆ ਹੁਣ ਪੰਜਾਬ ਦੇ ਵਿੱਚ ਆ ਰਹੇ ਆ, ਕਿਉਂਕਿ NSA ਦੀ ਮਿਆਦ ਜਿਹੜੀ ਹੈ ਉਹਨਾਂ ਦੇ ਉੱਪਰ ਪੂਰੀ ਹੋ ਚੁੱਕੀ ਹੈ ਔਰ ਅੱਗੇ NSA ਜਿਹੜਾ ਹੋਰ ਨਹੀਂ ਵਧਾਇਆ ਜਾਏਗਾ, ਐਕਸਟੈਂਡ ਨਹੀਂ ਕੀਤਾ ਜਾਏਗਾ, ਜਿਹਦੇ ਕਰਕੇ ਉਹਨਾਂ ਦੀ ਮਿਆਦ ਪੂਰੀ ਹੋਣ ਤੋਂ ਬਾਅਦ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਰੱਖਿਆ ਜਾਏਗਾ ਔਰ ਨਿੱਕੇ ਮੋਟੇ ਜਿਹੜੇ ਕੇਸ ਉਹਨਾਂ ਦੇ ਉੱਪਰ ਹੈਗੇ ਆ, ਜਿਹੜੀਆਂ ਧਾਰਾਵਾਂ ਉਹਨਾਂ ਦੇ ਉੱਪਰ ਦਰਜ ਨੇ, ਉਹਨਾਂ ਦੇ ਨਾਲ ਹੀ ਉਹਨਾਂ ਦਾ ਕੇਸ ਚੱਲੇਗਾ ਔਰ ਹੋ ਸਕਦਾ ਕੁਝ ਮਹੀਨਿਆਂ ਬਾਅਦ ਉਹ ਵਾਪਸ ਆਪਣੇ ਘਰਾਂ ਦੇ ਵਿੱਚ ਵੀ ਜਾ ਸਕਦੇ ਆ। ਤਾਂ ਦੱਸ ਦਈਏ ਕਿ ਅਜਿਹਾ ਅਸੀਂ ਕਿਉਂ ਕਹਿ ਰਹੇ ਹਾਂ, ਕਿਉਂਕਿ ਦੇਖੋ NSA ਲਗਾਈ ਗਈ ਸੀ, NSA ਲਗਾ ਕੇ ਡਿਬਰੂਗੜ੍ਹ ਭੇਜਿਆ ਗਿਆ, ਪਰ ਹੁਣ NSA ਦੀ ਮਿਆਦ ਜਿਹੜੀ ਹੈ ਉਹ ਪੂਰੀ ਹੋ ਚੁੱਕੀ ਹੈ। ਹਾਲਾਂਕਿ ਅੰਮ੍ਰਿ*ਤਪਾਲ ਸਿੰਘ ਹੋਣਾ ਤੇ ਜਿਹੜੀ NSA ਲੱਗੀ ਸੀ ਉਹ ਲੱਗੀ ਸੀ 23 ਅਪ੍ਰੈਲ ਨੂੰ। ਤਾਂ ਦੱਸ ਦਈਏ ਕਿ 23 ਅਪ੍ਰੈਲ ਨੂੰ ਜਿਹੜਾ ਅੰਮ੍ਰਿ*ਤਪਾਲ ਸਿੰਘ ਹੋਣਾ ਤੇ NSA ਦੀ ਅੱਗੇ ਐਕਸਟੈਂਸ਼ਨ ਲਾਉਣੀ ਹੈ ਜਾਂ ਨਹੀਂ ਲਾਉਣੀ, ਜਾਂ ਮਿਆਦ ਖਤਮ ਹੋਈ ਜਾਏਗੀ ਤਾਂ ਫਿਰ ਅੰਮ੍ਰਿ*ਤਪਾਲ ਸਿੰਘ ਹੋਣਾ ਨੂੰ ਵੀ ਪੰਜਾਬ ਸ਼ਿਫਟ ਕੀਤਾ ਜਾਏਗਾ। ਪਰ ਫਿਲਹਾਲ ਦੀ ਘੜੀ ਜਿਹੜਾ ਇੱਕ ਇੱਕ ਕਰਕੇ ਬਾਕੀਆਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਂਦਾ ਜਾ ਰਿਹਾ ਹੈ। ਪੰਜਾਬ ਪੁਲਿਸ ਨੂੰ ਟ੍ਰਾਂਜ਼ਿਟ ਰਿਮਾਂਡ ਜਿਹੜੇ ਇਹਨਾਂ ਦੇ ਮਿਲ ਗਿਆ। ਪੰਜਾਬ ਪੁਲਿਸ ਪਿਛਲੇ 2 ਦਿਨਾਂ ਤੋਂ ਡਿਬਰੂਗੜ੍ਹ ਗਈ ਹੋਈ ਸੀ, ਤਾਂ ਉੱਥੇ ਇੱਕ ਇੱਕ ਕਰਕੇ ਹਰੇਕ ਦਾ ਟ੍ਰਾਂਜ਼ਿਟ ਰਿਮਾਂਡ ਲੈ ਰਹੀ ਸੀ। ਟ੍ਰਾਂਜ਼ਿਟ ਰਿਮਾਂਡ ਜਿਹੜੇ ਆ ਸਾਰਿਆਂ ਦੇ ਮਿਲ ਚੁੱਕੇ ਆ ਔਰ ਹੁਣ ਥੋੜੀ ਦੇਰ ਦੇ ਵਿੱਚ, ਕੁਝ ਘੰਟਿਆਂ ਦੇ ਵਿੱਚ ਪੰਜਾਬ ਆਉਣਗੇ, ਪੰਜਾਬ ਦੇ ਵਿੱਚ ਜੇਲ੍ਹਾਂ ਦੇ ਵਿੱਚ ਰਹਿਣਗੇ, ਜਿੱਥੇ ਇਹਨਾਂ ਦੇ ਉੱਪਰ ਜਿਹੜੇ ਕੇਸ ਨੇ ਉਹ ਚੱਲਦੇ ਆ। ਤਾਂ ਦੱਸ ਦਈਏ ਕਿ ਜਦੋਂ ਤੱਕ ਉਹ ਕੇਸ ਚੱਲਣਗੇ ਉਹਨਾਂ ਤੱਕ ਜੇਲ੍ਹ ਦੇ ਵਿੱਚ ਰਹਿਣਾ ਪਊਗਾ, ਜਦੋਂ ਤੱਕ ਕੋਈ ਅੱਗੇ ਕੋਰਟ ਦਾ ਫੈਸਲਾ ਨਹੀਂ ਆ ਜਾਂਦਾ। ਪਰ ਤੁਹਾਨੂੰ ਦੱਸ ਦਈਏ ਕਿ ਇਹ ਸ਼ੰਕਾ ਜ਼ਰੂਰ ਜਤਾਈ ਜਾ ਰਹੀ ਹੈ ਕਿ ਹੋ ਸਕਦਾ ਹੈ ਕੁਝ ਕੁ ਸਾਥੀ ਬਾਅਦ ਦੇ ਵਿੱਚ ਜਦੋਂ ਤਰੀਕਾਂ ਭੁਗਤਣਗੇ, ਜਦੋਂ ਕੋਰਟ ਦੇ ਫੈਸਲੇ ਆਉਣਗੇ, ਤਾਂ ਉਦੋਂ ਜਿਹੜਾ ਕੋਈ ਜੇ ਰਿਜ਼ਲਟ ਇਹਨਾਂ ਦੇ ਪੱਖ 'ਚ ਆਉਂਦਾ ਤਾਂ ਫਿਰ ਇਹਨਾਂ ਨੂੰ ਜ਼ਮਾਨਤ ਵੀ ਮਿਲ ਸਕਦੀ ਹੈ, ਕਿਉਂਕਿ NSA ਤੋਂ ਇਲਾਵਾ ਤਾਂ ਇਹਨਾਂ ਦੇ ਉੱਪਰ ਕੋਈ ਹੋਰ ਖਾਸਾ ਜਿਹੜਾ ਕੋਈ ਕੇਸ ਦਰਜ ਨਹੀਂ ਸੀ। ਪਰ ਹੁਣ ਦੇਖਣਾ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕੇਸ ਕਿੱਥੇ ਪਹੁੰਚਦਾ। ਤੇ MP ਅੰਮ੍ਰਿ*ਤਪਾਲ ਸਿੰਘ ਹੋਣਾ ਤੇ ਚਰਚਾ ਕਰ ਲੈਂਦੇ ਆ, ਤਾਂ ਉਹਨਾਂ ਦੀ 23 ਅਪ੍ਰੈਲ ਨੂੰ NSA ਲਗਾਈ ਗਈ ਸੀ ਤੇ ਬਾਅਦ ਦੇ ਵਿੱਚ ਵੀ 23 ਅਪ੍ਰੈਲ ਨੂੰ ਵਧਾਈ ਗਈ ਸੀ। ਪਰ ਹੁਣ ਦੇਖਣਾ ਹੋਊਗਾ ਕਿ ਇੱਕ ਸਾਲ ਦੀ ਹੋਰ ਜਿਹੜਾ ਉਹਨਾਂ ਦੇ ਉੱਪਰ NSA ਵਧਾਈ ਜਾਂਦੀ ਹੈ ਜਾਂ ਫਿਰ ਨਹੀਂ ਵਧਾਈ ਜਾਂਦੀ। ਜੇ ਨਹੀਂ ਵਧਾਈ ਗਈ ਤਾਂ ਫਿਰ ਮਿਆਦ ਖਤਮ ਹੋ ਜਾਏਗੀ, ਤਾਂ ਉਹ ਵੀ ਡਿਬਰੂਗੜ੍ਹ ਤੋਂ ਪੰਜਾਬ ਦੇ ਵਿੱਚ ਆ ਜਾਣਗੇ। ਪਰ ਹੁਣ ਜਿਹੜੇ ਆ ਰਹੇ ਆ ਉਹਨਾਂ ਦੇ ਵਿੱਚ ਅੰਮ੍ਰਿ*ਤਪਾਲ ਸਿੰਘ ਉਹਨਾਂ ਦੇ ਚਾਚਾ ਹਰਜੀਤ ਸਿੰਘ ਨੇ ਤੇ ਦਲਜੀਤ ਕਲਸੀ ਨੇ ਤੇ ਨਾਲ ਪ੍ਰਧਾਨ ਮੰਤਰੀ ਬਾਜੇਕੇ, ਗੁਰੀ ਔਜਲਾ ਤੇ ਨਾਲ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਸ਼ਖਸ ਜਿਹੜਾ ਸਾਥੀ ਸੀ ਡਿਬਰੂਗੜ੍ਹ ਦੇ ਵਿੱਚ ਬੰਦ ਅੰਮ੍ਰਿ*ਤਪਾਲ ਸਿੰਘ ਹੋਣਾ ਦੇ, ਉਹ ਵੀ ਹੁਣ ਪੰਜਾਬ ਦੇ ਵਿੱਚ ਆ ਰਿਹਾ ਹੈ। ਤਾਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਲਗਾਤਾਰ ਇਹਨਾਂ ਨੂੰ ਲੈਣ ਗਈ ਹੋਈ ਸੀ ਔਰ ਪਿਛਲੇ 1-2 ਦਿਨਾਂ ਦੇ ਵਿੱਚ ਪੂਰੀ ਕਾਰਵਾਈ ਜਿਹੜੀ ਹੋਈ, ਕਿਉਂਕਿ ਜਿੱਥੋਂ ਲਿਆਉਣਾ ਹੁੰਦਾ ਤਾਂ ਉੱਥੋਂ ਦਾ ਟ੍ਰਾਂਜ਼ਿਟ ਰਿਮਾਂਡ ਵੀ ਲੈਣਾ ਪੈਂਦਾ। ਉੱਥੇ ਫਿਰ ਜੇਲ੍ਹ ਦੇ ਵਿੱਚ ਗਈ ਹੈ ਪੁਲਿਸ ਤੇ ਟ੍ਰਾਂਜ਼ਿਟ ਰਿਮਾਂਡ ਜਿਹੜਾ ਲੈ ਕੇ ਵਾਪਸ ਹੁਣ ਪੰਜਾਬ ਦੇ ਵਿੱਚ ਪਰਤੇਗੀ। ਔਰ ਇਹਨਾਂ ਦੇ ਵਿੱਚ ਬਸੰਤ ਸਿੰਘ ਦਾ ਜਿਹੜਾ ਨਾਂ ਦਾ ਇੱਕ ਸ਼ਖਸ ਸੀ, ਉਹ ਵੀ ਸ਼ਾਮਲ ਹੈ। ਤਾਂ ਇਹ 7 ਜਾਣੇ ਜਿਹੜੇ ਹੁਣ ਪੰਜਾਬ ਦੇ ਵਿੱਚ ਵਾਪਸ ਆਉਣਗੇ।